ਆਹ ਜਾਲੀ ਹੈ ਜੀ ਜਿਹੜੀ, ਇਹ ਆਪਣੇ ਅਬੋਹਰ ਤੋਂ ਲਿਆਂਦੀ ਹੈ ਜੀ। ਪੂਰੀ ਕੋਠੀ ਦੇ ਵਿੱਚ ਇਹਦੇ ਵਿੱਚ ਪੰਦਰਾਂ ਕਾਲਮ ਖੜੇ ਹੋਏ ਵੇ ਜੀ। ਚੁਗਾਠਾਂ ਬਾਈ ਜੀ ਇਹ ਸਰਸੇ ਤੋਂ ਹੈ ਜੀ, ਮਾਨਵੀ ਵਾਲੇ। ਇਹਦੇ ਵਿੱਚ ਤੁਹਾਨੂੰ ਪੌੜੀ ਵਾਲੇ ਮਕਾਨ ਤਾਂ ਬਹੁਤ ਮਿਲਣਗੇ, ਬਿਨਾਂ ਪੌੜੀ ਵਾਲਾ ਪਹਿਲਾ ਮਕਾਨ ਹੈ ਜੀ।
ਔਰ
ਆਪਣੇ ਸੰਗਰੀਏ ਤੋਂ ਵੀਰਾ ਸਿੰਘ ਮਿਸਤਰੀ ਹੈ ਜੀ, ਵੈਲਡਿੰਗ ਵਾਲਾ, ਬਹੁਤ ਸੋਹਣਾ ਕੰਮ ਕਰਦਾ ਜੀ।
ਠੀਕ ਹੈ ਜੀ। ਉਹੀ ਗੱਲ ਆ।
ਕਿਸੇ ਕਿਸੇ ਕੋਰ ਦੇ ਵਿੱਚ ਤੁਹਾਨੂੰ ਜੋੜ ਨਾ ਮਿਲੂਗਾ, ਕਿਤੇ ਪਲਾਸਟਰ ਦੇ ਵਿੱਚ। ਆਹ ਸਾਡੀ ਖਾਸੀਅਤ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੀਆਂ ਕੋਠੀਆਂ 'ਚੋਂ ਇੱਕ ਆਪਾਂ ਕੋਠੀ ਲੈ ਕੇ ਆਏ ਆ, ਜੋ ਕਿ ਹਜੇ ਤਿਆਰ ਹੋ ਰਹੀ ਹੈ ਤੇ ਆਲਮੋਸਟ ਤਿਆਰ ਹੀ ਹੈ। ਬਹੁਤ ਹੀ ਵਧੀਆ ਏਰੀਏ 'ਚ, ਬਹੁਤ ਹੀ ਵਧੀਆ ਲੋਕੇਸ਼ਨ ਤੇ ਤੇ ਬਹੁਤ ਹੀ ਸੋਹਣੀ ਬਣੀ ਹੋਈ ਆ। ਆਓ ਤੁਹਾਨੂੰ ਵਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ, ਪਿੰਡ ਲੰਮੀ ਢਾਬ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਆਹ ਕੰਮ ਕਰਦੇ ਨੂੰ ਜੀ?
ਮੈਨੂੰ ਜੀ ਵੀਹ ਸਾਲ ਹੋ ਗਏ ਜੀ, ਦੋ ਹਜ਼ਾਰ ਤਿੰਨ ਚ ਕੰਮ ਕਰਨ ਲੱਗਿਆ ਜੀ ਮੈਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿੰਨ ਦੋ ਵੀਹ ਸਾਲਾਂ ਤੋਂ ਆਪਾਂ ਵੀ ਕੋਠੀਆਂ ਦੇ ਠੇਕੇ ਲਈ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਮਾੜਾ ਜਿਹਾ ਕੋਠੀ ਬਾਰੇ ਦੱਸੋ ਜੋ ਤੁਸੀਂ ਆ ਬਣਾਈ ਆ, ਵੀ ਕੀ ਇਹ 'ਚ ਤੁਸੀਂ ਖਾਸ ਕੀਤਾ ਹੋਇਆ?
ਇਹ ਜੀ ਨਿਊ ਕਲਾਸੀਕਲ ਦੇ ਵਿੱਚ ਡਿਜ਼ਾਈਨ ਹੈ ਜੀ ਇਸ ਕੋਠੀ ਦਾ ਜੀ। ਇਹਦੇ ਵਿੱਚ ਕੰਮ ਕੰਮ ਨਵਾਂ ਕਰਿਆ ਜੀ। ਇਹਦੇ ਵਿੱਚ ਜਿਵੇਂ ਵੇਖ ਲਓ ਜੀ, ਆਹ ਕੋਰਾਂ ਧਾਰਾਂ ਤੁਸੀਂ ਦੇਖੋ ਜੀ, ਕੰਮ ਕਰਿਆ ਹੋਇਆ ਜੀ, ਕੁਆਲਿਟੀ ਦੇਖੋ ਜੀ ਪਹਿਲਾਂ ਤਾਂ।
ਹਾਂਜੀ, ਉਹ ਮੈਂ ਵੇਖੀ, ਬਹੁਤ ਹੀ ਵਧੀਆ ਤੁਸੀਂ ਬਰੀਕੀ ਨਾਲ ਨਾ ਵੀ ਆ ਸਫਾਈ ਨਾਲ ਕੰਮ ਕੀਤਾ ਹੋਇਆ ਵਾਲਾ।
ਹਾਂਜੀ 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 ਨਹੀਂ
ਯੂਜੂਅਲੀ ਆਪਾਂ ਵੇਖਦੇ ਹੁੰਦੇ ਆ ਬਈ ਯਾਰ ਕਈ ਜਗ੍ਹਾ ਤੇ ਜਿਵੇਂ ਆ ਚੁੰਝਾਂ ਜੀ ਟੁੱਟ ਜਾਂਦੀ ਹੈ, ਭੁਰ ਜਾਂਦੀ ਹੈ ਮਾੜਾ ਮੋਟਾ, ਉਹ ਚੀਜ਼ ਬਿਲਕੁਲ ਨਹੀਂ ਵਿਖੀ ਜਾਂਦੀ ਗੀ।
ਹਾਂਜੀ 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 ਇੱਕ ਸਾਰੀ ਕੁਆਲਿਟੀ ਦੇਖੋ ਜੀ ਕੰਮ ਦੀ।
ਠੀਕ ਹੈ ਜੀ।
ਦੂਜੀ ਗੱਲ ਜੀ, ਇਹਦੇ ਵਿੱਚ ਆ ਜਾਓ ਦੇਖੋ ਜੀ, ਆਪਣੇ ਪਹਿਲਾਂ ਜਾਲੀਆਂ ਤੋਂ ਹੀ ਦਿਖਾਉਣੀ ਹੈ ਜੀ ਤੁਹਾਨੂੰ। ਆਹ ਜਾਲੀ ਹੈ ਜੀ ਜਿਹੜੀ, ਇਹ ਆਪਣੇ ਅਬੋਹਰ ਤੋਂ ਲਿਆਂਦੀ ਹੈ ਜੀ, ਖਾਨ ਹੈ ਜੀ ਅਬੋਹਰ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲਵਾਈ ਲਵੂਈ ਦੇਖੋ ਜੀ ਤੁਸੀਂ ਇਹਦੀ, ਪੂਰੀ ਸਫਾਈ ਨਾਲ ਲੱਗੀ ਹੋਈ ਹੈ।
ਨੇੜੇ ਆ ਕੇ ਦਿਖਾਈ ਮਾੜਾ ਜਿਹਾ। ਸਫਾਈ ਬਹੁਤ ਹੈ, ਜੋੜ ਦਿੰਦਾ ਹੀ ਨਹੀਂਗਾ ਜਾਲੀ ਚੋਂ।
ਹਾਂਜੀ ਹਾਂਜੀ।
ਕਿੰਨੇ ਬਾਈ ਕਿੰਨੇ ਦੀ ਜਾਲੀ ਸੀਗੀ ਆਹ ਵਾਲੀ ਬਾਈ?
ਇਹ ਤਿੰਨ ਬਾਈ ਦੋ ਦੀ ਜਾਲੀ ਸੀ ਜੀ।
ਤੇ ਤੁਸੀਂ ਕਟਿੰਗ ਕਰਕੇ ਪਾਈ ਹੈ ਵਿੱਚੋਂ, ਤੇ ਕਟਿੰਗ ਵਾਲਾ ਜੋੜ ਬਿਲਕੁਲ ਹੀ ਨਹੀਂ ਦਿਸਦਾ ਗਾ।
ਹਾਂਜੀ, ਕਟਿੰਗ ਕਰਕੇ ਡਿਜ਼ਾਈਨ ਪਾ ਕੇ ਬਣਾਈ ਜੀ। ਹਾਂਜੀ ਹਾਂਜੀ।
ਬਾਈ, ਕਿੰਨਾ ਏਰੀਆ ਹੈਗਾ ਪੂਰਾ ਇਸ ਪਲੋਟ ਦਾ ਤੇ ਕਿੰਨੇ ਏਰੀਆ 'ਚ ਆਪਾਂ ਛੱਜਿਆ ਹੋਇਆ?
ਇਹ ਜੀ ਪਲਾਟ ਹੈਗਾ ਜੀ ਸੱਠ ਬਾਈ ਡੇਢ ਸੌ ਦਾ ਜੀ, ਦੋ ਪਲਾਟ ਸੀ ਸੱਠ ਪਝੱਤਰ ਦੇ।
ਠੀਕ ਹੈ। ਠੀਕ ਹੈ ਜੀ। ਨੌ ਹਜ਼ਾਰ ਸਕੁਅਰ ਫੀਟ ਏਰੀਆ ਹੋ ਗਿਆ ਸਾਰਾ। ਠੀਕ ਹੈ ਜੀ।
ਹਾਂਜੀ, ਜਿਹੜਾ ਛਤਾ ਹੈ ਜੀ ਇਹ ਪੈਂਤੀ ਫੁੱਟ ਜਗ੍ਹਾ ਬੈਕ ਸਾਈਡ ਛੱਡੀ ਪਈ ਹੈ।
ਠੀਕ ਹੈ ਜੀ।
ਉਦੋਂ ਬਾਅਦ ਜਿਹੜਾ ਛਤਾ ਹੈ ਜੀ, ਛਤਾ ਦੀ ਗੱਲ ਕਰੀਏ ਤਾਂ ਜੀ ਇਹ ਛਤਾ ਆਪਣਾ ਹੈਗਾ ਜੀ ਚਾਲੀ ਬਾਈ ਪੰਜਾਹ ਦੇ ਵਿੱਚ ਛਤਾ ਆ ਜਾਂਦਾ ਜੀ। ਉਦੋਂ ਐਕਸਟਰਾ ਦੋਨੇ ਪੋਰਚ ਐਕਸਟਰਾ ਚ ਹੈ ਜੀ, ਤਿੰਨ ਹਜ਼ਾਰ ਬਣੀ ਵੀ।
ਸਕੁਅਰ ਫੁੱਟ ਦੇ ਵਿੱਚ ਤਿੰਨ ਹਜ਼ਾਰ ਸਕੁਅਰ ਫੁੱਟ ਬਣੀ ਹੋਈ ਹੈ।
ਹਾਂਜੀ ਹਾਂਜੀ।
ਸਿੰਗਲ ਪੋਰਸ਼ਨ ਆ ਬਾਈ ਆ। ਹੋਰ ਬਈ ਇਹ 'ਚ ਕੀ ਖਾਸ ਕੀਤਾ ਹੋਇਆ ਤੁਸੀਂ?
ਖਾਸ ਇਹਦੇ ਵਿੱਚ ਇਹ ਹੈ ਜੀ, ਪਹਿਲਾਂ ਤਾਂ ਨੀਆਂ ਤੋਂ ਗੱਲ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਇਹਦੀ ਨੀਂਹ ਅਸੀਂ ਭਰੀ ਹੈ ਜੀ ਸਾਢੇ ਪੰਜ ਫੁੱਟ।
ਸਾਢੇ ਪੰਜ ਫੁੱਟ ਤੋਂ ਜੀ।
ਹਾਂਜੀ, ਥੱਲੇ ਤੋਂ ਸਾਢੇ ਤਿੰਨ ਇੱਟ ਤੋਂ ਸਟਾਰਟ ਕਰੀਏ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਢਾਈ ਦੇ ਦੋ ਦੇ ਰਦੇ ਲਾ ਕੇ ਜੀ, ਉਹ ਡੇਢ ਦੇ ਰਦੇ ਆ ਗਏ ਜਦੋਂ ਜੀ, ਉਹਦੇ ਉੱਤੇ ਬੀਮ ਪਾਇਆ ਹੋਇਆ ਜੀ, ਥੱਲੇ ਪਲੰਥ ਬੀਮ ਪਾਇਆ ਹੋਇਆ ਜੀ।
ਠੀਕ ਠੀਕ ਹੈ ਜੀ।
ਪੂਰੀ ਕੋਠੀ ਦੇ ਵਿੱਚ ਇਹਦੇ ਵਿੱਚ ਪੰਦਰਾਂ ਕਾਲਮ ਖੜੇ ਹੋਏ ਵੇ ਜੀ।
ਠੀਕ ਹੈ ਜੀ। ਜਿਹੜਾ ਤੁਸੀਂ ਬੀਮ ਪਾਇਆ ਉਹਦਾ ਕੀ ਫਾਇਦਾ ਹੁੰਦਾ ਬਈ?
ਫਾਇਦਾ ਉਹਦਾ ਇਹ ਹੈ ਜੀ, ਇੱਕ ਤਾਂ ਜਿਵੇਂ ਮੰਨ ਲਓ ਵੀ ਕਰੈਕਿੰਗ ਵਗੈਰਾ ਨਹੀਂ ਆਉਂਦੀ ਜੀ, ਸੋਰੇ ਸਲਾਬ ਤੋਂ ਬਚਾਉਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਬੀਮ ਤੋਂ ਉੱਤੇ ਅਸੀਂ ਪੰਜ ਰਦੇ ਲਾ ਕੇ ਉਹਦੇ ਉੱਤੇ ਅਸੀਂ ਫਿਰ ਡੀਪੀਸੀ ਕਰੀਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਡੀਪੀਸੀ ਹੈ ਜਿਹੜੀ ਆਪਣੀ, ਮੰਨ ਲਓ ਵੀ ਜਿਹੜਾ ਲੇਵਲ ਹੈ, ਫਰਸ਼ ਦਾ ਲੇਵਲ ਰਹੂਗਾ ਜੀ, ਉਹਦੇ ਤੋਂ ਇੱਕ ਦਾ ਉੱਚੀ ਡੀਪੀਸੀ ਲੱਗੀ ਹੋਈ ਹੈ ਜੀ।
ਹਾਂਜੀ। ਠੀਕ ਹੈ ਜੀ।
ਕਈ ਮਿਸਤਰੀ ਕੀ ਕਰਦੇ ਆ ਜੀ, ਮੰਨ ਲਓ ਵੀ ਜਿਹੜੀ ਡੀਪੀਸੀ ਲਾਉਂਦੇ ਆ, ਉਹ ਲੇਵਲ ਤੇ ਹੀ ਲਾ ਦਿੰਦੇ ਆ ਜੀ ਫਰਸ਼ ਦੇ।
ਠੀਕ ਹੈ।
ਉਹ ਕੀ ਕਾਰਨ ਹੈ ਜੀ, ਜਿਹੜਾ ਮੈਂ ਸੋਲਾਂ ਸਲਾਬ ਹੈ ਉਹ ਤਾਂ ਚੜ੍ਹਦੇ ਜੀ।
ਠੀਕ ਹੈ ਜੀ।
ਇਹ ਸਾਡੇ ਵਿੱਚ ਜਿਹੜਾ ਲਾਇਆ ਹੋਇਆ, ਇਹ ਸਾਡਾ ਬਾਰਡਰ ਤੋਂ ਉਤਲੇ ਪਾਸੇ ਰਹੂਗਾ ਜੀ।
ਠੀਕ ਹੈ ਜੀ।
ਡੀਪੀਸੀ ਦਾ ਲੇਵਲ ਹੈ ਜਿਹੜਾ।
ਠੀਕ ਹੈ।
ਹਾਂਜੀ, ਇਸ ਕਰਕੇ ਇਹਦੇ ਵਿੱਚ ਸੋਰਾ ਸਲਾਬ ਕੋਈ ਵੀ ਦਿੱਕਤ ਨਹੀਂ ਆਉਂਦੀ ਜੀ।
ਕੋਈ ਪ੍ਰੋਬਲਮ ਨਹੀਂ ਆਣੀ ਵੀ ਬਾਅਦ ਚ ਆਪਾਂ ਨੂੰ।
ਹਾਂਜੀ, ਹੁਣ ਜਿਵੇਂ ਮੰਨ ਲਓ ਵੀ ਕਲਰ ਵਗੈਰਾ ਕਰਦੇ ਆ ਜੀ, ਉਹ ਸੋਰਾ ਸਲਾਬ ਹੈ, ਉਹ ਕਲਰ ਨੂੰ ਵੀ ਖਰਾਬ ਕਰ ਦਿੰਦਾ ਜੀ।
ਹਾਂਜੀ, ਮੇਨ ਦਿੱਕਤ ਹੀ ਉਹ ਆਉਂਦੀ ਆਪਣੇ ਸਾਲ ਬਾਅਦ ਆਪਾਂ ਵੇਖਦੇ ਨਵੀਂ ਕੋਠੀ ਪਪੜੀ ਬਣ ਕੇ ਉਹ ਪੁ- ਪੁੱਟੀ ਨਿਕਲ ਜਾਂਦੀ ਹੈ, ਰੰਗ ਨਿਕਲ ਜਾਂਦਾ ਹੈ।
ਹਾਂਜੀ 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 ਹਾਂਜੀ, ਇਹਦੇ 'ਚ ਇਹ ਦਿੱਕਤ ਨਹੀਂ ਆਉਂਦੀ ਜੀ।
ਠੀਕ ਹੈ ਬਾਈ। ਇੱਕ ਬਾਈ ਚੁਗਾਠਾਂ ਬਾਰੇ ਦੱਸੋ ਮਾੜਾ ਜਿਹਾ, ਆਹ ਕਿੱਥੋਂ ਲੈ ਕੇ ਆਂਦੇ?
ਹਾਂਜੀ,
ਕੁਆਲਿਟੀ ਬਹੁਤ ਵਧੀਆ ਲੱਗੀ ਜਾਂਦੀ ਹੈ।
ਚੁਗਾਠਾਂ ਬਾਈ ਜੀ ਇਹ ਸਰਸੇ ਤੋਂ ਹੈ ਜੀ, ਮਾਨਵੀ ਵਾਲੇ।
ਠੀਕ ਹੈ ਜੀ।
ਹਾਂਜੀ, ਇਹ ਗੰਗਾ ਨਗਰ 'ਚ ਵੀ ਇਹਨਾਂ ਦਾ ਕੰਮ ਹੈਗਾ ਜੀ। ਗੰਗਾ ਨਗਰ ਤੋਂ ਇਹਨਾਂ ਨੇ ਮੰਨ ਲਓ ਆਪਣੇ ਕੋਲ ਇੱਥੇ ਭੇਜੀ ਹੈ ਜੀ, ਪਹੁੰਚ ਕਰੀਏ ਜੀ।
ਠੀਕ ਠੀਕ ਹੈ ਜੀ।
ਦੂਜੀ ਖਾਸੀਅਤ ਇਹਦੇ ਵਿੱਚ ਦੇਖੋ ਜੀ, ਹੁਣ ਜਿਵੇਂ ਮੰਨ ਲਓ ਵੀ ਆਹ ਕਬਜ਼ਾ ਲੱਗੂਗਾ ਜੀ, ਕਬਜ਼ੇ ਦਾ ਟੱਕ ਦਿੱਤਾ ਹੋਇਆ ਜੀ।
ਵਿਖਾਈ ਮਾੜਾ ਜਿਹਾ ਇੱਧਰੋਂ।
ਹਾਂਜੀ ਜੀ, ਦੇਖੋ ਕਬਜ਼ੇ ਦਾ ਟੱਕ ਹੈ, ਜਿਵੇਂ ਆਹ ਚਟਕਣੀਆਂ ਦੇ ਵੀ ਟੱਕ ਦਿੱਤੇ ਹੋਏ ਹੈ ਜੀ ਇਹਨਾਂ ਦੇ।
ਠੀਕ ਹੈ ਜੀ। ਠੀਕ ਹੈ।
ਦੂਸਰੀ ਗੱਲ ਹੋਰ ਹੈ ਜੀ, ਆ ਜਾਓ, ਜਿਵੇਂ ਮੰਨ ਲਓ ਇਹਦੇ ਵਿੱਚ ਮਤਲਬ ਵੀ ਜਿਹੜੀਆਂ ਆ ਜਾਓ ਜੀ ਲੋਕ ਹੈ, ਲੋਕ ਵਗੈਰਾ ਦੇ ਵੀ ਟੱਕ ਦਿੱਤੇ ਹੋਏ ਆ ਜੀ।
ਠੀਕ ਹੈ ਜੀ। ਮਤਲਬ ਪਹਿਲਾਂ ਤੋਂ ਪੂਰੇ ਕਟਿੰਗ ਕਰਕੇ ਦਿੱਤੀ ਹੋਈ ਹੈ ਪ੍ਰੋਪਰਲੀ ਵੀ ਆਪਾਂ ਨੂੰ ਬਾਅਦ ਚ ਮੱਥਾ ਮਾਰਨ ਦੀ ਲੋੜ ਨਹੀਂ ਗੀ।
ਹਾਂਜੀ ਹਾਂਜੀ, ਕੁਆਲਿਟੀ ਹੈ ਜੀ। ਹਾਂਜੀ, ਕੁਆਲਿਟੀ ਇੱਕ ਨੰਬਰ ਹੈ ਜੀ ਇਹਨਾਂ ਦੀ।
ਠੀਕ ਹੈ ਜੀ। ਘਰ ਬਹੁਤ ਬਈ ਖੁੱਲਾ ਖੁੱਲਾ ਜਿਹਾ ਲੱਗੀ ਜਾਂਦਾ ਨਾ, ਅੰਦਰੋਂ ਰੋਸ਼ਨੀ ਵੀ ਵਧੀਆ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਇਹ ਸਿੰਗਲ ਸਟੋਰੀ ਹੈ ਜੀ।
ਆਹ ਡਬਲ ਸਟੋਰੀ ਪਾਇਆ ਤੁਸੀਂ ਹੈ ਨਾ? ਠੀਕ ਹੈ ਜੀ।
ਸਿੰਗਲ ਸਟੋਰੀ ਦੇ ਵਿੱਚ ਡਬਲ ਸਟੋਰੀ ਦਿਖਾਇਆ ਹੋਇਆ ਜੀ।
ਠੀਕ ਹੈ ਜੀ। ਨਕਸ਼ਾ ਬਈ ਇਸ ਮਕਾਨ ਦਾ ਕਿੱਥੋਂ ਬਣਾਇਆ ਜੀ?
ਇਹ ਜੀ ਗੰਗਾ ਨਗਰ ਤੋਂ ਰਮਿੰਦਰ ਬਰਾੜ ਜੀ ਹੈ ਜੀ, ਬਹੁਤ ਚੰਗੇ ਆਰਕੀਟੈਕਟ ਹੈ।
ਠੀਕ ਹੈ, ਰਵਿੰਦਰ ਬਰਾੜ।
ਹਾਂਜੀ ਹਾਂਜੀ, ਬਹੁਤ ਬਹੁਤ ਚੰਗਾ ਕੰਮ ਕਰਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਈ ਇੱਕ ਗੱਲ ਮੈਂ ਹੋਰ ਵੇਖਦਾ ਸੀਗਾ, ਘਰ 'ਚ ਪੌੜੀ ਹੈ ਨਹੀਂ ਕੋਈ?
ਪੌੜੀ ਤੋਂ ਬਿਨਾਂ ਹੈ ਜੀ ਇਹ। ਇਹ ਦੇਖੋ ਜੀ, ਇੱਕ ਖਾਸੀਅਤ ਹੋਰ ਦੇਖੋ ਜੀ।
ਮਤਲਬ ਐਨੀ ਕੋਠੀ 'ਚ ਪੌੜੀ ਹੈ ਨਹੀਂ ਗੀ?
ਹਾਂਜੀ, ਇਸ ਮਕਾਨ ਦੇ ਵਿੱਚ ਪੌੜੀ ਹੈ ਨਹੀਂ ਜੀ, ਬਿਨਾਂ ਪੌੜੀ ਤੋਂ ਮਕਾਨ ਹੈ ਜੀ।
ਕਾਰਨ ਬਈ ਉਹਦਾ?
ਬਸ ਜੀ ਇਹ ਆਂਦੇ ਵੀ ਛੋਟਾ ਪਰਿਵਾਰ ਹੈ ਜੀ, ਉੱਪਰ ਆਪਾਂ ਮਕਾਨ ਬਣਾਉਣਾ ਨਹੀਂਗਾ, ਇਸ ਕਰਕੇ ਪੌੜੀ ਦਿੱਤੀ ਨਹੀਂ ਜੀ।
ਠੀਕ ਹੈ ਜੀ। ਤੇ ਛੱਤ ਤੇ ਜਾਣ ਵਾਸਤੇ ਐਕਸੈਸ ਲੈਣਾ ਹੋਵੇ ਤਾਂ
ਛੱਤ ਤੇ ਜਾਣ ਵਾਸਤੇ ਜੇ ਲਾਉਣੀ ਹੈ ਤਾਂ ਦੂਸਰੀ ਪੌੜੀ ਲੱਗ ਜੂਗੀ ਜੀ।
ਪੁਆਇੰਟ ਛੱਡਿਆ ਹੋਇਆ ਮਗਰੋਂ ਬਾਹਰਲੇ ਪਾਸੇ।
ਹਾਂਜੀ, ਪੁਆਇੰਟ ਛੱਡਿਆ ਜੀ। ਹਾਂਜੀ ਹਾਂਜੀ, ਇਹ ਅੱਜ ਤੁਸੀਂ ਦੇਖ ਦੇਖਿਆ ਹੋਊਗਾ ਜੀ, ਤੁਸੀਂ ਵੀਡੀਓ ਕਰਦੇ ਹੋ ਜਿਵੇਂ, ਇਹਦੇ ਵਿੱਚ ਤੁਹਾਨੂੰ ਪੌੜੀ ਵਾਲੇ ਮਕਾਨ ਤਾਂ ਬਹੁਤ ਮਿਲਣਗੇ, ਬਿਨਾਂ ਪੌੜੀ ਵਾਲਾ ਪਹਿਲਾ ਮਕਾਨ ਹੈ ਜੀ।
ਠੀਕ ਹੈ ਜੀ। ਪੌੜੀ ਬਿਨਾਂ ਪੌੜੀ ਵਾਲਾ ਤਾਂ ਕੋਈ ਮਕਾਨ ਹੀ ਨਹੀਂ ਵੇਖੀ ਅੱਜ ਤੱਕ, ਐਨੀ ਜ਼ਿੰਦਗੀ ਬੀਤ ਗਈ ਕੋਠੀਆਂ ਕਰਦੇ ਨੂੰ ਨਾ, ਵੀ ਬਿਨਾਂ ਪੌੜੀ ਵਾਲਾ ਕੋਈ ਮਕਾਨ ਨਹੀਂ ਵੇਖਿਆ।
ਹਾਂਜੀ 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 ਹਾਂਜੀ,
ਕਿੰਨੇ ਬੈੱਡਰੂਮ ਆ ਬਈ ਇਸ ਪੂਰੇ ਘਰ 'ਚ?
ਇਹਦੇ 'ਚ ਜੀ ਤਿੰਨ ਬੈੱਡਰੂਮ ਹੈ ਜੀ, ਇੱਕ ਡਰਾਇੰਗ ਰੂਮ ਹੈ ਜੀ।
ਠੀਕ ਹੈ ਜੀ। ਆਹ ਕਿਚਨ ਆਪਣਾ।
ਹਾਂਜੀ, ਆ ਜਾਓ ਕਿਚਨ, ਆ ਜਾਓ ਜੀ, ਕਿਚਨ ਹੈ।
ਠੀਕ ਹੈ ਜੀ। ਆਹ ਕਿਚਨ ਵਾਲਾ ਏਰੀਆ ਹੋ ਗਿਆ, ਕਿਚਨ ਦੇ ਨਾਲ ਆਪਣਾ ਵਾਸ਼ਰੂਮ ਤੇ ਆ ਵਾਸ਼ਿੰਗ ਵਾਸਤੇ ਹੋ ਗਿਆ, ਵਾਸ਼ਿੰਗ ਏਰੀਆ ਹੋ ਗਿਆ,
ਹਾਂਜੀ, ਇਹ ਕਿਚਨ ਆ ਗਿਆ ਜੀ। ਹਾਂਜੀ, ਇਹ ਸਿੰਕ ਵਾਲਾ ਏਰੀਆ ਆ ਗਿਆ ਜੀ, ਇਹ ਆਪਣੇ ਸਟੋਰ ਆ ਗਿਆ ਜੀ।
ਸਟੋਰ ਹੋ ਗਿਆ, ਤੇ ਇਧਰੋਂ ਆਹ ਐਂਟਰੈਂਸ ਵੀ ਹੈਗੀ ਹੈ।
ਹਾਂਜੀ, ਬਾਹਰ ਓਪਨ ਕਿਚਨ ਆ ਗਈ ਜੀ।
ਠੀਕ ਹੈ ਜੀ।
ਹਾਂਜੀ
ਮਾੜਾ ਜਿਹਾ ਬਾਹਰੋਂ ਵਿਖਾ ਦਈਏ ਆਪਾਂ ਘੁੰਮ ਕੇ ਚਾਰ ਸਵੇਰੇ।
ਹਾਂਜੀ, ਆ ਜਾਓ, ਆ ਜਾਓ।
ਬਈ ਹੁਣ ਤੱਕ ਕਿੰਨਾ ਕੁ ਖਰਚਾ ਆ ਗਿਆ ਹੋਊਗਾ ਇਸ ਕੋਠੀ ਚ ਬਣਨ ਤੇ?
ਇਹ ਤੋਂ ਪਹਿਲਾਂ ਇਹਦੇ ਤੇ ਆ ਗਿਆ ਹੋਊਗਾ ਜੀ ਪੰਤਾਲੀ ਲੱਖ ਰੁਪਇਆ।
ਠੀਕ ਹੈ ਜੀ। ਸਾਰਾ ਐਸਟੀਮੇਸ਼ਨ ਵੀ ਆਪਾਂ ਲਾ ਕੇ ਚੱਲੀ ਵੀ ਇਹ ਤੋਂ ਬਾਅਦ ਹੋਰ ਹੋਊਗਾ।
ਹਾਂਜੀ, ਇਹ ਤੋਂ ਬਾਅਦ ਪੂਰੀ ਕੰਪਲੀਟ ਕੋਠੀ ਹੈ ਸੱਤਰ ਲੱਖ 'ਚ ਤਿਆਰ ਹੋਊਗੀ ਜੀ।
ਪੂਰੀ ਖੁੱਲੀ ਖੁੱਲੀ ਕੋਠੀ ਆ, ਪੋਸ਼ ਏਰੀਆ ਹੋ ਗਿਆ ਸਾਰਾ, ਹੈ ਨਾ ਜੀ?
ਹਾਂਜੀ ਹਾਂਜੀ, ਦੋ ਪੋਰਚ ਵਾਲੀ ਕੋਠੀ ਹੈ ਜੀ ਇਹ।
ਠੀਕ ਹੈ। ਇੱਥੋਂ ਆਪਾਂ ਛੱਤ ਤੇ ਜਾਣ ਵਾਸਤੇ ਆ।
ਹਾਂਜੀ, ਇਹ ਜਗ੍ਹਾ ਦਿੱਤੀ ਵੀ ਹੈ ਜੀ, ਕੱਟ ਦਿੱਤਾ ਹੋਇਆ ਉੱਪਰ ਪੌੜੀ ਲਾਉਣ ਵਾਸਤੇ।
ਠੀਕ ਹੈ, ਵੀ ਕੱਲ ਨੂੰ ਆਪਾਂ ਦੂਜੀ ਸਟਾਈਲਿਸ਼ ਲੋਹੇ ਵਾਲੀ ਕੋਈ ਜੋ ਵਧੀਆ ਪੌੜੀ ਬਣਵਾਉਣਾ ਵੀ ਆਪਾਂ ਬਾਹਰੋਂ ਬਾਹਰੋਂ ਐਂਟਰੀ ਕਰ ਦਿੰਦੇ ਆ, ਵੀ ਘਰ ਦੇ ਅੰਦਰੋਂ ਐਂਟਰੀ ਹੈ ਨਹੀਂਗੀ।
ਹਾਂਜੀ, ਲਾ ਸਕਦੇ ਹਾਂ ਜੀ। ਹਾਂਜੀ ਹਾਂਜੀ
ਤੇ ਆ ਬਾਈ ਮਗਰੋਂ ਥਾਂ ਖਾਲੀ ਛੱਡੀ ਹੋਈ ਆ।
ਹਾਂਜੀ, ਇੱਧਰ ਓਪਨ ਛੱਡੀ ਵੀ ਹੈ ਜੀ, ਜਿਵੇਂ ਕੋਈ ਪਸ਼ੂ ਵਗੈਰਾ ਰੱਖਣੇ ਆ ਤਾਂ ਇੱਧਰ ਗਰੇਜ ਬਣ ਜਾਣਗੇ ਜੀ, ਉਹਨਾਂ ਵਾਸਤੇ ਹੈ ਜੀ।
ਠੀਕ ਹੈ ਜੀ। ਤੇ ਚਾਰ ਚੁਫੇਰੇ ਹੋ ਗਿਆ ਇਹਦਾ।
ਬਾਕੀ ਐਲੀਵੇਸ਼ਨ ਦੇਖੋਗੇ ਤੁਸੀਂ, ਚਾਰ ਚੁਫੇਰੇ ਐਲੀਵੇਸ਼ਨ ਮਿਲੂਗਾ ਜੀ ਇਸ ਦੇ ਟੋਟਲ।
ਆ ਦੋ ਐਂਟਰੀ ਗੇਟ ਹੋ ਗਈ। ਠੀਕ ਹੈ ਜੀ। ਗ੍ਰਿਲ ਗ੍ਰਿਲ ਦਾ ਡਿਜ਼ਾਈਨ ਬਾਈ ਕਿੱਥੋਂ ਲਿਆਂਦਾ? ਗ੍ਰਿਲ ਕਿੱਥੋਂ ਬਣਵਾਈ ਆ ਵਾਲੀ?
ਇਹ ਗ੍ਰਿਲ ਸਾਡੀ ਮੇਰੀ ਚੋਇਸ ਹੈ ਜੀ, ਅਸੀਂ ਬਹੁਤ ਔਖੀ ਸਿਲੈਕਟ ਕਰੀ ਜੀ।
ਅੱਛਾ ਜੀ। ਠੀਕ ਹੈ ਜੀ।
ਆਪਣੇ ਸੰਗਰੀਏ ਤੋਂ ਵੀਰਾ ਸਿੰਘ ਮਿਸਤਰੀ ਹੈ ਜੀ, ਵੈਲਡਿੰਗ ਵਾਲਾ, ਬਹੁਤ ਸੋਹਣਾ ਕੰਮ ਕਰਦਾ ਜੀ, ਉਹਦੀ ਬਣਾਈ ਵੀ ਹੈ ਕਲਾਸੀਕਲ ਡਿਜ਼ਾਈਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਨੇ ਅੱਜ ਗ੍ਰਿਲ ਲਾਉਣੀ ਹੈ, ਬਹੁਤ ਮੋਸਟ ਮੌਕੇ ਦਾ ਲੇਟੈਸਟ ਡਿਜ਼ਾਈਨ ਹੈ ਜੀ।
ਕਈ ਆਪਾਂ ਵੇਖੇ ਕਈ ਵਾਰ ਅੱਜਕੱਲ ਗ੍ਰਿਲ ਲੋਕੀ ਘੱਟ ਲਵਾ ਕੇ ਸ਼ੀਸ਼ੇ ਵਾਲੀ ਗ੍ਰਿਲ ਲਵਾਉਂਦੇ ਹੁੰਦੇ ਆ। ਉਹ ਤਾਂ ਚਲੋ ਆਪਾਂ ਕਹਿ ਸਕਦੇ ਪਿੰਡਾਂ ਪੁੰਡਾਂ 'ਚ ਮਾੜਾ ਮੋਟਾ ਹੁੰਦਾ ਵੀ ਸੇਫਟੀ ਸੂਫਟੀ ਵਾਸਤੇ ਕੋਈ ਕੱਲ ਨੂੰ ਟੁੱਟ ਜੇ, ਉਹ ਦਿੱਕਤ ਰਹਿੰਦੀ ਹੈ।
ਹਾਂਜੀ
ਆ ਵੀ ਆਪਣੀ ਸਦਾਬਹਾਰ ਹੈਗੀ।
ਹਾਂਜੀ ਹਾਂਜੀ। ਇੱਕ ਬਾਈ ਤੁਸੀਂ
ਆਹ ਮੈਂ ਬਾਉਂਡਰੀ ਵਾਲ ਵੇਖੀ ਜਾਂਦਾ ਸੀਗਾ, ਇਹਦਾ ਵੀ ਤੁਸੀਂ ਬਹੁਤ ਵਧੀਆ ਡਿਜ਼ਾਈਨ ਬਣਾਇਆ ਹੋਇਆ। ਆਹ ਥੋੜੀ ਆਪਦੀ ਚੋਇਸ ਸੀਗੀ, ਆ ਵੀ ਐਲੀਵੇਸ਼ਨ ਦੇ ਵਿੱਚ ਹੀ ਸੀਗਾ ਸਾਰਾ?
ਇਹ ਜੀ ਵੈਸੇ ਤਾਂ ਮੰਨ ਲਓ ਸਾਨੂੰ ਇਹਦਾ ਬਾਲ ਬਾਉਂਡਰੀ ਦਾ ਡਿਜ਼ਾਈਨ ਰਵਿੰਦਰ ਬਰਾੜ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਸਮਝਾਇਆ ਸੀ।
ਠੀਕ ਹੈ ਜੀ।
ਕੁਛ ਅਸੀਂ ਆਪਦੇ ਤਰਫੋਂ ਬਣਾਤਾ ਜੀ, ਜਿਵੇਂ ਹੁਣ ਮੰਨ ਲਓ ਉੱਪਰ ਬੁਰਜੀਆਂ ਦੇ ਉੱਤੇ ਗੋਲੇ ਦਿੱਤੇ ਸੀ, ਉਹ ਟੱਕ ਹੀ ਦਿੱਤੇ ਜੀ ਅਸੀਂ।
ਠੀਕ ਹੈ ਜੀ।
ਹਾਂਜੀ, ਇੱਕ ਬਾਕੀ ਜਿਹੜਾ
ਬਹੁਤ ਵਧੀਆ ਹੀ ਲੱਗਦਾ ਵੀ ਯਾਰ, ਪੂਰਾ ਵਧੀਆ ਮਹਿਲ ਦਾ ਟਾਈਪ ਜਿਵੇਂ ਆਪਾਂ ਕਹਿੰਦੇ ਆ ਨਾ, ਪੂਰੀ ਵਧੀਆ ਬਾਉਂਡਰੀ ਵਾਲ ਕਰਕੇ ਚਾਰ ਚੁਫੇਰੇ ਕਵਰ ਕਰਕੇ ਹੈ ਨਾ, ਪੂਰੀ ਵਧੀਆ ਲੁੱਕ ਆਉਂਦੀ ਹੈ।
ਹਾਂਜੀ ਹਾਂਜੀ, ਅਨਮੋਲ ਬਾਈ ਦਾ ਆਪਦੀ ਖੁਆਇਸ਼ ਸੀ ਜੀ, ਮੰਨ ਲਓ ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਾ ਹੋਵੇ ਜੀ।
ਠੀਕ ਹੈ ਜੀ।
ਉਹਨਾਂ ਨੇ ਡਿਜ਼ਾਈਨਿੰਗ ਐਕਸਟਰਾ ਤੋਂ ਐਕਸਟਰਾ ਲਈ ਹੈ ਜੀ। ਹੁਣ ਵੇਖੋ ਜੀ ਮਕਾਨ, ਇਹ ਮਕਾਨ ਤਿੰਨ ਮਹੀਨਿਆਂ ਦੇ ਵਿੱਚ ਤਿਆਰ ਹੋਣ ਵਾਲਾ ਸੀਗਾ, ਇਹਦੇ ਤੇ ਛੇ ਮਹੀਨੇ ਲੱਗੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਛੇ ਮਹੀਨੇ ਕਿਉਂ ਲੱਗੇ ਜੀ?
ਛੇ ਮਹੀਨੇ ਲਾਤੇ ਗਏ।
ਆ ਤੁਸੀਂ ਦੇਖੋ ਜੀ ਡਿਜ਼ਾਈਨਿੰਗ।
ਸਫਾਈ ਦੇ ਕੰਮ ਜਿਵੇਂ ਤੁਸੀਂ ਬਰੀਕੀ ਨਾਲ ਕੰਮ ਕੀਤਾ ਨਾ, ਕੁਆਲਿਟੀ ਜਿੰਨੀ ਜ਼ਿਆਦਾ ਹੋ ਸਕਦੀ ਹੈ।
ਹਾਂਜੀ, ਕੁਆਲਿਟੀ ਦਿੱਤੀ ਹੈ ਜੀ ਕੰਮ ਦੀ।
ਵੀ ਮੁੜ ਕੇ ਉਹੀ ਗੱਲ ਹੁੰਦੀ ਹੈ ਵੀ ਕਈ ਵਾਰ ਕੀ ਹੁੰਦਾ, ਮਿਸਤਰੀ ਕਾਹਲੀ ਕਰ ਜਾਂਦੇ ਆ, ਚੀਜ਼ ਬਣਾ ਕੇ ਜਾ ਵੜਦੇ ਆ, ਮੁੜ ਕੇ ਜਦੋਂ ਮਾਲਕ ਵਿੱਚ ਰਹਿਣ ਲੱਗਦੇ ਆ, ਉਹ ਤੋਂ ਬਾਅਦ ਦਿੱਕਤਾਂ ਇੰਨੀ ਆਉਂਦੀ ਹੈ ਵਿੱਚ, ਕਈ ਵਾਰ ਸਫਾਈ ਨਹੀਂ ਹੁੰਦੀ, ਕਿਤੋਂ ਭੁਰਨ ਲੱਗ ਜਾਂਦਾ, ਸਲਾਬ ਆ ਜਾਂਦੀ ਹੈ।
ਹਾਂਜੀ ਹਾਂਜੀ
ਮੁੜ ਕੇ ਆਪਾਂ ਪ੍ਰਸ਼ੰਸਾ ਤਾਂ ਕੀ ਕਰਨੀ ਹੁੰਦੀ ਹੈ, ਆਪਾਂ ਦੂਜੇ ਬੰਦੇ ਨੂੰ ਕਹਿੰਦੇ ਯਾਰ ਵੀ ਆਪਣਾ ਮਿਸਤਰੀ ਕੰਮ ਖਰਾਬ ਕਰ ਗਿਆ, ਹੈ ਨਾ, ਵੀ ਉਹ ਚ ਆਪਣੀ ਦਿੱਕਤ, ਪੈਸਾ ਵੀ ਬੰਦੇ ਲੱਗ ਜਾਂਦਾ, ਜਿਹੜਾ ਬੰਦਾ ਮਿਹਨਤ ਕਰਕੇ ਆਉਂਦਾ, ਚਾਰ ਛੇ ਮਹੀਨੇ ਦੇ ਕੇ ਆਉਂਦਾ, ਵੀ ਉਹਦਾ ਵੀ ਟਾਈਮ ਖਰਾਬ ਹੋ ਜਾਂਦਾ ਨਾ, ਉਹਦਾ ਨਾਮ ਵੀ ਖਰਾਬ ਹੁੰਦਾ, ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ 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 ਹਾਂਜੀ
ਵੀ ਆਪਣਾ ਇੱਕ ਵਾਰ ਹੁੰਦਾ ਵੀ ਵਧੀਆ ਕੰਮ ਕਰੇ ਤਾਂ ਕੀ ਇਹ ਵੀ ਚਾਰ ਬੰਦੇ ਨੂੰ ਅੱਗੇ ਗਾਂਹ ਰਿਕਮੈਂਡ ਹੀ ਕਰਦਾ।
ਹਾਂਜੀ।
ਠੀਕ ਹੈ ਬਾਈ। ਤੇ ਇਹ ਤੋਂ ਇਲਾਵਾ ਵੀ ਆਪਾਂ ਇਸ ਪਿੰਡ ਤੋਂ ਇਲਾਵਾ ਜਾਂ ਸੰਗਰੀ ਇਲਾਕੇ ਤੋਂ ਇਲਾਵਾ ਵੀ ਆਪਾਂ ਹੋਰ ਕਿੱਥੇ ਕਿੱਥੇ ਆਪਾਂ ਸਰਵਿਸ ਪ੍ਰੋਵਾਈਡ ਕਰਦੇ ਹਾਂ ਆਪਣੀ?
ਹੋਰ ਜੀ ਆਪਾਂ ਸੰਗਰੀਏ ਵੀ ਕੰਮ ਕਰਿਆ ਜੀ, ਆਪਾਂ ਨੁਕੇਰੇ ਵੀ ਕੰਮ ਕਰਿਆ ਜੀ।
ਠੀਕ ਹੈ ਜੀ।
ਨੁਕੇਰੇ ਆਪਣੀਆਂ ਪੰਜ ਪੰਦਰਾਂ ਸੋਲਾਂ ਕੋਠੀਆਂ ਨੁਕੇਰੇ ਪਾਈਆਂ ਜੀ, ਜੰਡ ਵਾਲੇ ਕੰਮ ਕਰਿਆ ਜੀ, ਆਪਣੇ ਨੇੜੇ ਨੇੜੇ ਏਰੀਏ ਦੇ ਵਿੱਚ ਕੰਮ ਕਰਿਆ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਦਸ ਸਾਲ ਮੈਨੂੰ ਠੇਕੇਦਾਰੀ ਕਰਦੇ ਨੂੰ ਹੋ ਗਏ ਜੀ।
ਠੀਕ ਹੈ ਜੀ।
ਇਹ ਤੋਂ ਪਹਿਲਾਂ ਆਪਾਂ ਪਰ ਡੇ ਦੇ ਹਿਸਾਬ ਨਾਲ ਕਰਦੇ ਸੀ ਬਸ।
ਠੀਕ ਹੈ ਜੀ। ਇੱਕ ਬਈ ਆਹ ਚੀਜ਼ ਮੈਂ ਵੇਖੀ, ਨੋਟ ਕੀਤੀ ਹੈ ਵੀ ਤੁਸੀਂ ਜਿਹੜਾ ਗੇਟ ਬਣਾਇਆ ਇਹ ਚ, ਉਹ ਬਾਹਲਾ ਪਿੱਛੇ ਹਟਵਾ ਕਾਹਤੋਂ ਬਣਾ ਰੱਖਿਆ?
ਹਾਂਜੀ, ਇਹ ਜੀ ਇਸ ਕਰਕੇ ਬਣਾਇਆ ਜੀ, ਹੁਣ ਮੈਂ ਮੰਨ ਲਓ ਵੀ ਪੱਚੀ ਫੁੱਟ ਦੀ ਗਲੀ ਹੈ ਜੀ।
ਠੀਕ ਹੈ ਜੀ।
ਪੱਚੀ ਫੁੱਟ ਦੀ ਗਲੀ ਦੇ ਵਿੱਚ ਜਿਵੇਂ ਮੰਨ ਲਓ ਆਪਾਂ ਫਰੰਟ ਤੇ ਗੇਟ ਬਣਾਉਂਦੇ ਤਾਂ ਜੀ, ਹੁਣ ਇਹਦੀ ਭਰਤੀ ਹੈ ਜਿਹੜੀ, ਭਰਤੀ ਦਾ ਲੈਵਲ, ਅੰਦਰ ਦੀ ਭਰਾਈ ਦਾ ਲੈਵਲ, ਮਿੱਟੀ ਦੀ ਲੈਵਲ ਰਹੂਗਾ ਜੀ ਸਾਢੇ ਤਿੰਨ ਫੁੱਟ।
ਹਾਂਜੀ। ਠੀਕ ਹੈ।
ਸਾਢੇ ਤਿੰਨ ਫੁੱਟ ਦਾ ਹੁਣ ਜਦੋਂ ਆਪਾਂ ਰੈਂਪ ਲਾਵਾਂਗੇ ਜੀ, ਪ੍ਰੋਪਰ ਰੈਂਪ ਤਾਂ ਆਉਂਦਾ ਜੀ ਸਤਾਰਾਂ ਫੁੱਟ, ਜੇ ਸਹੀ ਰੈਂਪ ਬਣਾਉਣਾ ਹੋਵੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਫੁੱਟ ਉਚਾਈ ਮਗਰ ਤਿੰਨ ਫੁੱਟ ਦੀ ਢਲਾਈ ਹੁੰਦੀ ਹੈ ਜੀ, ਸਹੀ ਜਿਹੜਾ ਬਣਦਾ ਜੀ।
ਠੀਕ ਹੈ ਜੀ। ਠੀਕ ਹੈ।
ਤਾਂ ਉਹਦਾ ਕਰਕੇ ਜੀ ਹੁਣ ਗਲੀ ਦੇ ਵਿੱਚ ਬਾਹਲਾ ਜ਼ਿਆਦਾ ਅੱਗੇ ਜਾ ਆਉਣਾ ਸੀ, ਇਸ ਕਰਕੇ ਅਸੀਂ ਇਹਨੂੰ ਸੱਤ ਫੁੱਟ ਬੈਕ ਲਿਆ ਜੀ ਗੇਟ ਨੂੰ, ਵੀ ਗਲੀ ਦੇ ਵਿੱਚ ਜਿਹੜੀ ਮੰਨ ਲਓ ਸੜਕ ਹੈ ਇਹਦੇ ਉੱਤੇ ਨਾ ਰੈਂਪ ਬਣੇ ਜੀ।
ਠੀਕ ਹੈ ਜੀ। ਤਾਂ ਕਿ ਹੁਣ ਠੀਕ ਹੈ, ਮਤਲਬ ਰੈਂਪ ਵੀ ਵਧੀਆ ਬਣ ਗਿਆ ਆਪਣਾ, ਗਲੀ ਦਾ ਵੀ ਆਪਾਂ ਜਗ੍ਹਾ ਨਹੀਂ ਲਈਗੀ,
ਹਾਂਜੀ ਹਾਂਜੀ, ਆਉਣ ਜਾਣ ਵਾਲੇ ਨੂੰ, ਸਾਧਨ ਵਾਲੇ ਨੂੰ ਕੋਈ ਦਿੱਕਤ ਨਾ ਆਵੇ ਜੀ।
ਤੇ ਆਪਣਾ ਵੀ ਉੱਚਾ ਵੀ ਉੱਚੇ ਦਾ ਉੱਚਾ ਹੋ ਜਾਊਗਾ, ਅਲੱਗ ਦਾ ਅਲੱਗ ਬਣ ਗਿਆ, ਹੈਨਾ?
ਹਾਂਜੀ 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 ਹਾਂਜੀ
ਸ਼ੋਅ ਵੀ ਵਧੀਆ ਬਣ ਜਾਂਦੀ ਹੈ। ਠੀਕ ਹੈ ਬਈ, ਕੁੱਲ ਮਿਲਾ ਕੇ ਬਈ ਘਰ ਤਾਂ ਯਾਰ ਬਹੁਤ ਸੋਹਣਾ ਬਣਾ ਰੱਖਿਆ।
ਹਾਂਜੀ।
ਥੋੜਾ ਕਿੰਨੇ ਟਾਈਮ ਦਾ ਹੋਰ ਕੰਮ ਰਹਿ ਗਿਆ ਵੀ ਇੱਥੇ, ਕਿੰਨਾ ਕੁ ਰਹਿ ਗਿਆ ਹੋਰ ਕੰਮ ਕਰਨ ਵਾਲਾ?
ਕੰਮ ਜੀ ਸਾਡਾ ਚਾਰ ਦੀਵਾਰੀ ਨਿਕਲ ਚੁੱਕੀ ਹੈ ਜੀ ਸਾਰੀ, ਮੰਨ ਲਓ ਚਨਾਈ ਵਾਲਾ ਕੰਮ ਹੋ ਗਿਆ ਜੀ, ਤਾਂ ਪਲਾਸਟਰ ਹੈ, ਪਲਾਸਟਰ ਤੇ ਲੱਗ ਜਾਣ ਕੋਈ ਮੰਨ ਕੇ ਚੱਲੋ ਤੁਸੀਂ ਡੇਢ ਮਹੀਨਾ ਜੀ।
ਨਹੀਂ, ਮੈਂ ਇੱਕ ਗੱਲ ਵੇਖ, ਜਿੰਨੀ ਪਲਸਤਰ ਦੀ ਬਈ ਸਫਾਈ ਹੈ ਨਾ, ਮੈਂ ਬਹੁਤ ਕੋਠੀਆਂ ਵੇਖੀਆਂ, ਕਿਸੇ ਕਿਸੇ ਕੋਠੀ 'ਚ ਬਈ ਇੰਨੀ ਸਫਾਈ ਵੇਖਣ ਨੂੰ ਮਿਲਦੀ ਵੀ ਆਪਾਂ ਨੂੰ ਪੂਰਾ ਉੱਤੋਂ ਥੱਲੇ ਤੱਕ ਵੇਖੀਏ ਨਾ, ਕੋਈ ਜੋੜ ਨਹੀਂ ਦਿੰਦਾ ਗਾ।
ਹਾਂਜੀ ਹਾਂਜੀ ਹਾਂਜੀ, ਇਹ ਸਾਡੀ ਖਾਸੀਅਤ ਹੈ ਜੀ ਇੱਕ। ਕਿਸੇ ਚਾ ਤੁਸੀਂ ਚਾਰ ਚੁਫੇਰੇ ਤੁਸੀਂ ਦੇਖੋ ਜੀ, ਇਹਦੇ ਵਿੱਚ ਕਿਤੇ ਤੁਹਾਨੂੰ ਜੋੜ ਨਾ ਦਿਖੂਗਾ। ਜੋ ਕੰਧ ਅਸੀਂ ਦੀਵਾਰ ਮੰਨ ਲਓ ਵੀ ਜਿਹੜੀ ਲਪਾਈ ਕਰਨੀ ਹੈ ਜੀ, ਉਸ ਨੂੰ ਪ੍ਰੋਪਰ ਅਸੀਂ ਇੱਕ ਵਾਰ 'ਚ ਹੀ ਲਾਉਣੇ ਹੈ ਜੀ।
ਜੀ। ਉਹੀ ਗੱਲ ਆ।
ਕਿਸੇ ਕਿਸੇ ਕੋਰ ਦੇ ਵਿੱਚ ਤੁਹਾਨੂੰ ਜੋੜ ਨਾ ਮਿਲੂਗਾ, ਕਿਤੇ ਪਲਾਸਟਰ ਦੇ ਵਿੱਚ। ਆਹ ਸਾਡੀ ਖਾਸੀਅਤ ਹੈ ਜੀ, ਮੇਨ ਖਾਸੀਅਤ ਹੀ ਇਹ ਹੈ ਜੀ ਸਾਡੇ।
ਠੀਕ ਹੈ ਬਾਈ।
ਮੰਨ ਲਓ ਮੈਂ ਖੁਦ ਠੇਕੇਦਾਰੀ ਕਰਦਾ ਜੀ, ਕਈ ਠੇਕੇਦਾਰ ਕੀ ਕਰਦੇ ਜੀ, ਠੇਕੇ ਦਾ ਠੇਕੇ ਤੇ ਲੈ ਲਿਆ ਜੀ ਕੰਮ, ਗਾਂਹ ਮਿਸਤਰੀ ਰੱਖ ਕੇ ਕੰਮ ਕਰਾਉਂਦੇ ਆ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲੇ ਉਹ ਕੰਮ ਹੈ ਨਹੀਂ ਜੀ। ਅਸੀਂ ਦੋ ਜਾਣੇ ਆ, ਇੱਕ ਮੇਰਾ ਚਾਚਾ ਮੇਰੇ ਨਾਲ ਕੰਮ ਕਰਦਾ ਜੀ, ਅਸੀਂ ਦੋਨੇ ਜਾਣਿਆਂ ਨੇ ਇਹ ਸਾਰਾ ਕੰਮ ਕਰਿਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਪਲਾਸਟਰ ਅਸੀਂ ਪ੍ਰੋਪਰ ਤਰੀਕੇ ਨਾਲ ਵੇਖੋ ਜੀ, ਤੁਸੀਂ ਸਫਾਈ ਵੇਖੋ, ਇੱਕਲ ਕੱਢਦੇ ਆ ਜੀ।
ਠੀਕ ਹੈ ਬਾਈ।
ਹਾਂਜੀ, ਫੁੱਲ ਤਰਾਈ, ਮਾਲਿਕ ਨੂੰ ਕੋਈ ਗੁੰਜਾਇਸ਼ ਹੀ ਨਹੀਂ ਦਿੰਦੇ ਜੀ ਕਹਿਣ ਦੀ ਗੱਲ।
ਠੀਕ ਹੈ ਬਾਈ।
ਹਾਂਜੀ।
ਤੋ ਠੀਕ ਹੈ ਦੋਸਤੋ, ਜਿਵੇਂ ਕਿ ਤੁਸੀਂ ਵੇਖਿਆ ਵੀ ਆ ਕੋਠੀ ਦੇ ਬਾਰੇ ਤੁਹਾਨੂੰ ਸਾਰੀ ਗੱਲਾਂ ਆਪਾਂ ਦੱਸੀਆਂ ਨੇ, ਕੀ ਡਿਜ਼ਾਈਨ ਹੈ, ਕਿਸ ਟਾਈਪ ਦਾ ਡਿਜ਼ਾਈਨ ਆ, ਕਿੰਨੀ ਫੁੱਟ ਤੇ ਆਪਾਂ ਨੀਆਂ ਪਾਈਆਂ ਨੇ, ਕੀ ਕਿੱਥੋਂ ਆਪਾਂ ਚਗਾਠਾ ਲੈ ਕੇ ਆਏ ਹਾਂ, ਜਾਲੀ ਦਾ ਡਿਜ਼ਾਈਨ ਆਪਾਂ ਕਿੱਥੋਂ ਬਣਾਇਆ ਹੈ, ਰੈਂਪ ਆਪਾਂ ਕਿੰਨਾ ਕੁ ਵੱਡਾ ਬਣਾਇਆ, ਕਿੰਨਾ ਸਾਰਾ ਏਰੀਆ ਹੈਗਾ, ਉਹ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਇਸ ਵੀਡੀਓ 'ਚ ਪ੍ਰੋਵਾਈਡ ਕੀਤੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹਦੇ ਤੋਂ ਇਲਾਵਾ ਤੁਹਾਨੂੰ ਇਸ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਜਗਦੇਵ ਬਾਈ ਦਾ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਵੀ ਪਾ ਦੂੰਗਾ। ਬਾਈ ਮਾੜਾ ਨੰਬਰ ਬੋਲ ਕੇ ਵੀ ਦੱਸ ਦਿਓ ਆਪਦਾ।
ਮੇਰਾ ਨੰਬਰ ਹੈ ਜੀ ਛਿਆਨਵੇਂ ਸੱਤ ਸੌ ਚੌਵੀ ਉਨਾਸੀ ਨੌ ਸੌ ਤਿਰਾਸੀ, ਸਤਨਾਵੇਂ ਉਨਾਸੀ ਨੌ ਸੌ ਤਿਰਾਸੀ।
ਠੀਕ ਹੈ ਜੀ, ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਵੀ ਪਾ ਦਾਂਗੇ। ਕੋਠੀ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਕੋਈ ਅੱਗੇ ਕੰਮ ਕਰਵਾਉਣਾ ਹੋਵੇ, ਕੁਝ ਵੀ ਪੁੱਛਣਾ ਹੋਵੇ, ਤੁਸੀਂ ਕਿਸੇ ਵੀ ਟਾਈਮ ਬਾਈ ਨੂੰ ਫੋਨ ਕਰ ਸਕਦੇ ਹੋ। ਮੇਰਾ ਨੰਬਰ ਡਿਸਕ੍ਰਿਪਸ਼ਨ 'ਚ ਵੀ ਹੈਗਾ, ਬਾਇਓ 'ਚ ਵੀ ਹੈਗਾ, ਤੁਸੀਂ ਮੈਨੂੰ ਵੀ ਫੋਨ ਕਰਕੇ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਦਿੱਤਾ ਆਪਦਾ।
ਧੰਨਵਾਦ ਧੰਨਵਾਦ ਜੀ।
ਚੰਗਾ ਜੀ।
ਠੀਕ ਹੈ ਬਾਈ ਜੀ, ਓਕੇ।